ਕਿ ਕਿਸ ਤਾਰ ਨੇ ਕਾਇਰਾਨਾ ਹਰਗਤ ਕੀਤੀ ਹੈ ਉਹਨਾਂ ਦੀ ਸ਼ਹੀਦੀ ਉਹਨਾਂ ਦੀ ਯਾਦ ਚ ਅਸੀਂ ਸਾਰੇ ਭਰਾ ਅਸੀਂ ਪਾਕਿਸਤਾਨ ਦਾ ਲੋਸ਼ ਵਿਦਰਸ਼ਨ ਕਰ ਰਹੇ ਆ ਪਾਕਿਸਤਾਨ ਦਾ ਪੁਤਲਾ ਫੂਕਦੇ ਪਿਆ ਪਾਕਿਸਤਾਨ ਜਿੰਦਾਬਾਦ ਇਜ਼ਾ ਪਾਕਿਸਤਾਨ ਜਿੰਦਾਬਾਦ ਹਿੰਦੁਸਤਾਨ ਜਿੰਦਾਬਾਦ ਪਾਕਿਸਤਾਨ ਦੀ ਕਾਇਰ ਦਾ ਪੁਤਲਾ ਫੂਕਦੇ ਪਿਆ ਜੋ ਨੇ ਕਾਇਰਤ ਦਿਖਾਈ ਹੈ ਉਹਦੇ सारे भरा एक मिनट का मोर रखे सब तो बाद हरकत का पुतला फूकया जाएगा तू कर ला कर ला ले। ਓਹ ਦੋ ਕੱਢ ਦੇ ਆਈਡੀਆਂ ਦੇ ਕਿਤੇ ਤੇ ਤੋਕੇ ਇਲਾਹ ਨਾਮ ਰਕੇਸ਼ ਕੁਮਾਰ ਝਰਮਾ ਜੀ ਤੇ ਮੈਂ ਇਹੀ ਅੱਜ ਕੈਂਡਲ ਮਾਰਚ ਅਸੀਂ ਕੱਢਿਆ ਜੀ ਬੱਲਾ ਸਬਜ਼ੀ ਮੰਡੀ ਅੰਮਰਸਰ ਅਸੀਂ ਇਹੀ ਜਾਂਦੇ ਆ ਕਿ ਮੋਦੀ ਸਾਹਿਬ ਜਿਹੜਾ ਉੱਥੇ ਬੇਗੁਨਾ ਮਾਰੇ ਗਏ ਹੈ ਉਹਨਾਂ ਨਾਲ ਗਬਰ ਉਤੋਂ ਜ਼ਿਆਦਾ 2 3 4 ਗੁਣਾ ਪਾਕਿਸਤਾਨ ਤੇ ਅਟੈਕ ਕਰਕੇ ਪਾਕਿਸਤਾਨ ਨੂੰ ਹੰਸਮਕ ਦਿਖਾਇਆ ਜਾਏ ਅਸੀਂ ਬਾਰ-ਬਾਰ ਪ੍ਰਧਾਨ ਮੰਤਰੀ ਦੇ ਤੇ ਇਹੀ ਉਮੀਦ ਕਰਦੇ ਆ ਕਿ ਇਹਦਾ ਬਦਲਾ ਜ਼ਰੂਰ ਲੇਤਾ ਹੈ ਅਸੀਂ ਗਾਲ ਜੀ ਮੇਰਾ ਨਾਮ ਸੁਣੋ ਆ ਅਸੀਂ ਅੱਜ ਸਬਜੀ ਮੰਡੀ ਵੱਲਾ ਮਨੀਮ ਜੁਨੀਅਨ ਵੱਲੋਂ ਜਿਹੜਾ ਸਾਡੇ 22 ਤਰੀਕ ਨੂੰ ਪਹਿਲਗਾਮ ਦੇ ਵਿੱਚ ਬੇਗਣਾ ਮਾਰੇਗੇ ਉਹਦੇ ਲਈ ਅਸੀਂ ਅੱਜ ਰੋਸ ਪ੍ਰਦਰਸ਼ਨ ਕੱਢਿਆ ਜੀ ਉਹ ਅਸੀਂ ਪਾਕਿਸਤਾਨ ਦਾ ਉੱਥੇ ਪਤਲਾ ਫੂਕਿਆ ਤੇ ਅਸੀਂ ਚਾਹੁੰਦੇ ਆ ਜੀ ਸਾਡੇ ਪ੍ਰਧਾਨ ਮੰਤਰੀ ਸਾਹਿਬ ਮੋਦੀ ਸਾਹਿਬ ਇਹਦਾ ਵੱਧ ਤੋਂ ਵੱਧ ਬਦਲਾ ਲੈਣ ਉਹਨਾਂ ਕੋ ਉਹਨਾਂ ਨੂੰ ਵੀ ਪਤਾ ਲੱਗੇ ਵੀ ਹਿੰਦੁਸਤਾਨ 'ਚ ਇਹੋ ਜਿਹੀ ਹਰਕਤ ਕਰਨ ਦਾ ਕੀ ਇਹਨਾਂ ਨੂੰ ਮਿਲਦਾ ਬਿਲਕੁਲ ਨਹੀਂ ਜਾਣਗੇ ਜੀ ਖਾਸ ਕਰਕੇ ਸਾਡੇ ਪੰਜਾਬੀ ਉਧਰ ਬਹੁਤ ਜ਼ਿਆਦਾ ਜਾਣਦੇ ਨੇ ਪਹਿਲਾਂ ਸਾਨੂੰ ਮਾਚਣ ਵਾਲੇ ਵੀ ਤਾਂ ਕਰਦੇ ਸੀ ਹੁਣ ਸਾਡਾ ਇੱਧਰ ਵੀ ਇਹੋ ਹਾਲ ਹੋਣ ਲੱਗ ਪਿਆ ਪੂਲ ਕੱਢਿਆ ਗਿਆ ਜੀ ਕੰਡਲ ਮਾਰਚ ਕੀ ਕਹੋਗੇ ਜਿੰਨੇ ਵੀ ਤੁਹਾਡੇ ਜਿੰਨੀਆਂ ਵੀ ਮੰਡੀਆਂ ਵਾਂ ਸਾਰੇ ਮਨੀ ਯੂਨੀਅਨ ਵੱਲੋਂ ਖੇਤਾਂ ਦਾ ਇਹ ਪ੍ਰਗਟਾਣ ਜਰੂਰ ਕਰਨ ਜੀ ਜਰੂਰ ਕਰਨ ਬਾਕੀ ਵੀ ਇਹ ਕੰਮ ਕਰਨ ਸਾਡੇ ਤੇ ਇਨਸਾਨੀਅਤ ਦੇ ਨਾਤੇ ਜਰੂਰ ਇਹ ਕੰਮ ਕਰਨ ਲਵਲੀ ਹੈ ਜੀ ਸਬਜ਼ੀ ਮੰਡੀ ਮੈਂ ਕੰਮ ਕਰਦਾ ਜੀ ਆ ਸਾਡੇ ਸਾਰੇ ਭਰਾਵਾਂ ਵੱਲੋਂ ਮਨੀ ਯੂਨੀਅਨ ਵੱਲੋਂ ਜਿਹੜਾ ਸਾਡੇ ਨੇ ਹੱਥੇ નિર્ਦੋਸ਼ ਆਪਣੇ ਭਰਾ ਭੈਣ ਭਾਈ ਸਾਹਿਬਗੇ ਸਿੱਤੇ ਉਹ ਆਪਣੀਆਂ ਖੁਸ਼ੀਆਂ ਮਨਾਣ ਗਏ ਸੀ ਪਰ ਪਾਕਿਸਤਾਨ ਨੇ ਇੰਨੀ ਕਹਿਰਾਨਾ ਹਰਕਤ ਕੀਤੀ ਉਹਨਾਂ ਦੇ ਇਨ ਹੱਥਿਆਂ ਤੇ ਗੋਲੀਆਂ ਮਾਰਿਆ ਤੁਚ-ਬੁਚ ਕੇ ਗੋਲੀਆਂ ਮਾਰਿਆ ਉਹਨਾਂ ਦੇ ਇਹ ਬਹੁਤ ਹੀ ਇੱਕ ਕਹਿਰਾਨਾ ਮੰਦਨੀਓ ਕੰਮ ਕੀਤਾ ਉਹਨੇ ਅਸੀਂ ਆਪਣੇ ਸਾਰੇ ਦੇਸ਼ ਵਾਸੀਆਂ ਨੂੰ ਪਲੱਸ ਆਪਣੇ ਪ੍ਰਧਾਨ ਮੰਤਰੀ ਜੀ ਨੂੰ ਇਹੀ ਉਹਨਾਂ ਨੂੰ ਰਿਕਵੈਸਟ ਕਰਦੇ ਆ ਕਿ ਪਾਕਿਸਤਾਨ ਦਾ ਜਵਾਬ ਇੱਟਨਾ ਪੱਥਰ ਨਾਲ ਦਿੱਤਾ ਜਾਵੇ ਵੀ ਜੋ ਵੀ ਉਹਨੂੰ ਅਕਲ ਆਵੇ ਗਾਂ ਤੋਂ ਐਸਾ ਅਮਗਰ ਲਈ ਉਹ 10 ਵਾਰ ਸੋਚੇ ਵੀ ਹਿੰਦੁਸਤਾਨ ਤੇ ਨੇਥੇ ਬੰਦਿਆ ਦੇ ਸੀ ਇਹ ਅਟੈਕ ਕਰਨਾ ਤੇ ਅੱਜ ਅਸੀਂ ਉਹਨਾਂ ਦੀ ਯਾਦ ਤੇ ਸ਼ਰਧਾਂਜਲੀ ਦਿੱਤੀ ਹੈ ਕੈਂਡਲ ਮਾਰਚ ਕੱਢਿਆ ਨੀਮ ਯੂਨੀਅਨ ਦੇ ਸਾਰੇ ਵੱਲੋਂ ਸਾਰੇ ਭਰਾਵਾਂ ਦੇ ਸਹਿਯੋਗ ਨਾਲ ਔਰ ਅਸੀਂ ਬਾਕੀ ਸਾਰਿਆਂ ਨੂੰ ਵੀ ਇਹ ਬੇਨਤੀ ਕਰਦੇ ਆਂ ਜਿ ਵੱਧ ਤੋਂ ਵੱਧ ਸੁਣ ਨੀਮ ਦੇ ਸਾਥ ਦਿਓ ਤਾਂ ਕਿ ਸਾਡੇ ਭਰਾਵਾਂ ਨੂੰ ਸ਼ਰਧਾਂਜਲੀ ਮਿਲੇ ਤੇ ਸਾਰੇ ਦੇਖ ਦਾ ਸਾਥ ਦਿਓ ਧੰਨਵਾਦ